ਪੰਜੇ ਉਂਗਲਾਂ ਇੱਕ ਸਾਰ ਤਾਂ ਨਹੀਂ ਹੁੰਦੀਆਂ, ਪਰ ਅੱਜ ਦਾ ਜੋ ਜ਼ਮਾਨਾ ਹੈ, ਅੱਜ ਦੇ ਜ਼ਮਾਨੇ ਵਿੱਚ ਬੰਦੇ ਨੂੰ ਬਗਾਨਿਆਂ ਤੋਂ ਜ਼ਿਆਦਾ ਆਪਣਿਆਂ ਤੋਂ ਖਤਰਾ ਹੈ, ਕਿਉਂਕਿ ਆਪਣਿਆਂ ਉੱਤੇ ਹਮੇਸ਼ਾ ਬੰਦਾ ਅੱਖਾਂ ਮੀਚ ਕੇ ਭਰੋਸਾ ਕਰ ਲੈਂਦਾ ਹੈ ਤੇ ਬਗਾਨਿਆਂ ਨੂੰ ਬਗਾਨੇ ਸਮਝਦਾ ਹੈ। ਜਦੋਂ ਤੁਸੀਂ ਕਿਸੇ ਉੱਤੇ ਅੱਖਾਂ ਮੀਚ ਕੇ ਭਰੋਸਾ ਕਰਦੇ ਹੋ ਤਾਂ ਫਿਰ ਕਈ ਵਾਰ ਤੁਸੀਂ ਧੋਖਾ ਖਾ ਜਾਂਦੇ ਹੋ। ਅੱਜ ਦੀ ਸੱਚੀ ਘਟਨਾ ਵਿੱਚ ਵੀ ਆਪਣਿਆਂ ਨੇ ਇਹੋ ਜਿਹਾ ਕੰਮ ਕੀਤਾ ਜਿਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਏਗੀ ਕਿ ਇਹ ਕਿੱਦਾਂ ਹੋ ਸਕਦਾ। ਜਦੋਂ ਇਸ ਘਟਨਾ ਦਾ ਖੁਲਾਸਾ ਹੋਇਆ ਤਾਂ ਲੋਕਾਂ ਨੇ ਦੰਦਾਂ ਥੱਲੇ ਉਂਗਲਾਂ ਲੈ ਲਈਆਂ ਕਿ ਐਦਾਂ ਕਿਵੇਂ ਹੋ ਸਕਦਾ ਹੈ, ਕੋਈ ਆਪਣਿਆਂ ਨਾਲ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦੇ ਜ਼ਿਲ੍ਹਾ ਯਮੁਨਾ ਨਗਰ ਦੀ, ਸ਼ਹਿਰ ਯਮੁਨਾ ਨਗਰ ਥਾਣੇ ਦੇ ਅਧੀਨ ਪੈਂਦਾ ਆਜ਼ਾਦ ਨਗਰ ਕਲੋਨੀ, ਗਲੀ ਨੰਬਰ 2। ਗੱਲ ਹੈ 23 ਜੂਨ 2024 ਦੀ। ਇੱਕ ਕੁੜੀ ਜਿਸ ਦੀ ਉਮਰ ਲਗਭਗ 27 ਸਾਲ ਸੀ, ਉਹ ਆਪਣੇ ਘਰ ਆਉਂਦੀ ਹੈ। ਘਰ ਦੀ ਆ ਕੇ ਡੋਰ ਬੈਲ ਵਜਾਉਂਦੀ ਹੈ, ਪਰ ਅੰਦਰੋਂ ਕੋਈ ਵੀ ਉੱਤਰ ਨਹੀਂ ਮਿਲਦਾ। ਉਹ ਫਿਰ ਬੈਲ ਵਜਾਉਂਦੀ ਹੈ, ਪਰ ਫਿਰ ਵੀ ਕੋਈ ਅੰਦਰੋਂ ਨਹੀਂ ਬੋਲਦਾ। ਹੁਣ ਉਹ ਕੁੜੀ ਜਦੋਂ ਦਰਵਾਜ਼ੇ ਨੂੰ ਧੱਕਾ ਮਾਰਦੀ ਹੈ ਤਾਂ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਖੁੱਲ੍ਹਣ ਤੋਂ ਬਾਅਦ ਜਦੋਂ ਉਹ ਡਰਾਇੰਗ ਰੂਮ ਦੇ ਵਿੱਚ ਜਾਂਦੀ ਹੈ, ਆਪਣੀ ਮਾਂ ਤੇ ਭਰਾ ਨੂੰ ਆਵਾਜ਼ਾਂ ਮਾਰਦੀ, ਤਾਂ ਉਸ ਦੀਆਂ ਅੱਖਾਂ ਫਟੀਆਂ ਰਹਿ ਜਾਂਦੀਆਂ, ਕਿਉਂਕਿ ਡਰਾਇੰਗ ਰੂਮ ਦੇ ਵਿੱਚ ਉਸ ਦੇ ਭਰਾ ਜਿਸ ਦਾ ਨਾਂ ਰਾਹੁਲ ਸੀ, ਉਸ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਸੀ। ਹੁਣ ਉਹ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ। ਉਸ ਤੋਂ ਬਾਅਦ ਜਦੋਂ ਅੱਗੇ ਜਾ ਕੇ ਉਹ ਬੈੱਡਰੂਮ 'ਚ ਦੇਖਦੀ ਹੈ ਤਾਂ ਉੱਥੇ ਉਸ ਦੀ ਮਾਂ ਮੀਨਾ ਸੈਣੀ ਦੀ ਲਾਸ਼ ਵੀ ਖੂਨ ਨਾਲ ਲੱਥਪੱਥ ਹੋਈ ਪਈ ਸੀ। ਘਰ ਦਾ ਸਮਾਨ ਇੱਧਰ ਉੱਧਰ ਖਿੰਡਿਆ ਹੋਇਆ ਸੀ ਤੇ ਘਰੋਂ 14 ਲੱਖ ਰੁਪਏ ਦੇ ਗਹਿਣੇ ਗਾਇਬ ਸਨ। ਉਸ ਦੀਆਂ ਚੀਕਾਂ ਸੁਣ ਕੇ, ਉਸ ਦਾ ਰੌਲਾ ਸੁਣ ਕੇ ਆਂਢੀ ਗੁਆਂਢੀ ਉਸ ਘਰ ਵਿੱਚ ਆ ਜਾਂਦੇ ਨੇ, ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਪੁਲਿਸ ਨੂੰ 112 ਤੇ ਕਾਲ ਕੀਤੀ ਜਾਂਦੀ ਹੈ। ਇਹ ਸਮਾਂ ਹੁੰਦਾ ਸ਼ਾਮ ਦੇ 4 ਵਜੇ ਦਾ। ਪੁਲਿਸ ਆਉਂਦੀ ਹੈ, ਡੀਐਸਪੀ ਅਭਿਲਾਸ਼ ਜੋਸ਼ੀ ਤੇ ਉਸ ਦੀ ਪੁਲਿਸ ਟੀਮ ਮੌਕੇ ਤੇ ਪਹੁੰਚਦੀ ਹੈ। ਜਦੋਂ ਉਹ ਦੇਖਦੇ ਨੇ ਤਾਂ ਘਰ ਦਾ ਸਮਾਨ ਇੱਧਰ ਉੱਧਰ ਬਿਖਰਿਆ ਹੋਇਆ ਸੀ। ਪਹਿਲੀ ਨਜ਼ਰ ਦੇ ਵਿੱਚ ਹੀ ਇਹ ਮਾਮਲਾ ਲੁੱਟ ਦਾ ਲੱਗਦਾ ਸੀ।
ਤੇ ਉਹ ਆਪਣੀ ਜਾਂਚ ਵਿੱਚ ਜੁਟ ਜਾਂਦੇ ਨੇ। ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਘਰ ਵਿੱਚੋਂ 14 ਲੱਖ ਰੁਪਏ ਦੇ ਗਹਿਣੇ ਗਾਇਬ ਨੇ। ਜਦੋਂ ਪੁਲਿਸ ਦੀ ਨਿਗਾਹ ਸੀਸੀਟੀਵੀ ਕੈਮਰੇ ਜੋ ਘਰ ਵਿੱਚ ਲੱਗੇ ਹੋਏ ਸੀ ਉਹਨਾਂ ਤੇ ਪਈ ਤਾਂ ਪੁਲਿਸ ਨੂੰ ਲੱਗਿਆ ਕਿ ਜੋ ਕਾਤਲ ਹੈ ਉਹ ਹੁਣ ਸਾਡੇ ਸਾਹਮਣੇ ਆ ਜਾਏਗਾ, ਪਰ ਸੀਸੀਟੀਵੀ ਕੈਮਰੇ ਕਿਸੇ ਨੇ ਪਹਿਲਾਂ ਹੀ ਬੰਦ ਕਰ ਦਿੱਤੇ ਸੀ। ਪੁਲਿਸ ਦੇ ਹੱਥ ਹੁਣ ਉਹਨਾਂ ਸੀਸੀਟੀਵੀ ਕੈਮਰਿਆਂ ਚੋਂ ਕੁਝ ਨਹੀਂ ਲੱਗਦਾ। ਇਹ ਜੋ 27 ਸਾਲਾ ਕਾਜਲ ਨਾਂ ਦੀ ਕੁੜੀ ਸੀ, ਇਸ ਦੇ ਘਰ ਦੇ ਵਿੱਚ ਇਸ ਦਾ ਭਰਾ ਰਾਹੁਲ ਤੇ ਇਸ ਦੀ ਮਾਂ ਮੀਨਾ ਸੈਣੀ ਰਹਿੰਦੇ ਸੀ। ਦੋਨਾਂ ਦੀ ਮੌਤ ਹੋ ਗਈ ਸੀ, ਜਾਣੀ ਦੋਨਾਂ ਦੀ ਹੱਤਿਆ ਹੋਈ ਸੀ। ਪਰ ਇਸ ਦੇ ਪਿਤਾ ਦੀ 2007 ਦੇ ਵਿੱਚ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਪੁਲਿਸ ਜਾਂਚ ਪੜਤਾਲ ਕਰਦੀ ਹੈ। ਹੁਣ ਇਸ ਕਤਲ ਨੂੰ 72 ਘੰਟੇ ਹੋ ਜਾਂਦੇ ਨੇ, ਪਰ ਜੋ ਕਾਤਲ ਸੀ ਉਹ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਸੀ। ਹੁਣ ਪੁਲਿਸ ਆਸ-ਪਾਸ ਦੇ ਸੀਸੀਟੀਵੀ ਕੈਮਰੇ ਦੇਖਦੀ ਹੈ। ਸੀਸੀਟੀਵੀ ਕੈਮਰਿਆਂ ਵਿੱਚ ਉਹਨਾਂ ਨੂੰ ਤਕਰੀਬਨ 23 ਜੂਨ 2024 ਨੂੰ ਸਵੇਰ ਦੇ 10, 10:30 ਵਜੇ ਇੱਕ ਨਕਾਬਪੋਸ਼ ਇਸ ਘਰ ਦੇ ਵਿੱਚ ਦਾਖਲ ਹੁੰਦਾ ਦਿੰਦਾ ਹੈ ਤੇ ਉਸ ਤੋਂ 2-3 ਘੰਟਿਆਂ ਬਾਅਦ ਉਸ ਨਕਾਬਪੋਸ਼ ਦੇ ਨਾਲ ਹੀ ਇਹ ਜੋ ਕਾਜਲ ਹੁੰਦੀ ਹੈ, ਇਹ ਵੀ ਘਰੋਂ ਬਾਹਰ ਨਿਕਲਦੀ ਹੈ। ਪੁਲਿਸ ਨੂੰ ਕਾਜਲ ਉੱਤੇ ਸ਼ੱਕ ਹੁੰਦਾ ਹੈ ਕਿ ਜ਼ਰੂਰ ਕੁਛ ਨਾ ਕੁਛ ਦਾਲ ਵਿੱਚ ਕਾਲਾ ਹੈ। ਪੁਲਿਸ ਕਾਜਲ ਤੋਂ ਪੁੱਛਗਿੱਛ ਕਰਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਤੂੰ ਸਾਨੂੰ ਦੱਸ ਉਸ ਦਿਨ ਕੀ ਹੋਇਆ ਸੀ। ਤਾਂ ਕਾਜਲ ਨੇ ਦੱਸਿਆ ਕਿ ਮੈਂ ਲਗਭਗ 2-3 ਵਜੇ ਘਰੋਂ ਬਿਊਟੀ ਪਾਰਲਰ ਲਈ ਨਿਕਲੀ ਸੀ, ਮੈਂ ਆਪਣੇ ਵਾਲ ਸਟ੍ਰੇਟ ਕਰਵਾਉਣੇ ਸੀ ਤੇ ਮੇਰੀ ਮਾਂ ਦਾ ਵੀ ਪਿੱਛੋਂ ਮੈਨੂੰ ਫੋਨ ਆਉਂਦਾ ਹੈ ਕਿ ਪੁੱਤ ਆਉਂਦੀ ਹੋਈ ਜੂਸ ਲੈ ਕੇ ਆਈ। ਜਦੋਂ ਮੈਂ ਜੂਸ ਲੈ ਕੇ ਲਗਭਗ 3:30 ਵਜੇ ਘਰੇ ਪਹੁੰਚੀ ਤਾਂ ਉਹਨਾਂ ਦਾ ਕਤਲ ਹੋ ਚੁੱਕਿਆ ਸੀ, ਲਾਸ਼ਾਂ ਖੂਨ ਨਾਲ ਲੱਥਪੱਥ ਹੋਈਆਂ ਪਈਆਂ ਸੀ। ਪਰ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਕੁਝ ਹੋਰ ਕਹਿ ਰਹੀ ਸੀ ਤੇ ਕਾਜਲ ਕੁਝ ਹੋਰ ਕਹਿ ਰਹੀ ਸੀ। ਪੋਸਟਮਾਰਟਮ ਦੀ ਰਿਪੋਰਟ ਦੇ ਅਨੁਸਾਰ ਇਹਨਾਂ ਦੋਨਾਂ ਦਾ ਕਤਲ ਲਗਭਗ 10, 10:30 ਵਜੇ ਦੇ ਵਿੱਚ ਵਿੱਚ ਹੋਇਆ ਸੀ, ਜਦ ਕਿ ਕਾਜਲ ਕਹਿ ਰਹੀ ਸੀ ਕਿ ਮੈਂ 2-3 ਵਜੇ ਘਰੋਂ ਨਿਕਲੀ ਹਾਂ। ਤਾਂ ਇਸ ਦਾ ਮਤਲਬ ਇਹ ਸੀ ਕਿ ਕਾਜਲ ਦੇ ਕਹਿਣ ਅਨੁਸਾਰ ਇਹਨਾਂ ਦਾ ਕਤਲ 2-3 ਵਜੇ ਹੋਇਆ ਸੀ, ਪਰ ਜਦੋਂ ਪੋਸਟਮਾਰਟਮ ਦੀ ਰਿਪੋਰਟ ਤੇ ਕਾਜੋਲ ਦੇ ਬਿਆਨ ਆਪਸ ਵਿੱਚ ਨਹੀਂ ਮਿਲਦੇ ਤਾਂ ਪੁਲਿਸ ਦਾ ਸ਼ੱਕ ਕਾਜੋਲ ਦੇ ਉੱਤੇ ਹੋਰ ਗਹਿਰਾ ਜਾਂਦਾ ਹੈ ਤੇ ਪੁਲਿਸ ਹੁਣ ਕਾਜਲ ਤੋਂ ਆਪਣੇ ਢੰਗ ਦੇ ਨਾਲ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਕਾਜਲ ਬੜੀਆਂ ਕਹਾਣੀਆਂ ਸੁਣਾਉਂਦੀ ਹੈ, ਪਰ ਪੁਲਿਸ ਨੂੰ ਗੁੰਮਰਾਹ ਨਾ ਕਰ ਸਕੀ। ਤਾਂ ਪੁਲਿਸ ਨੇ ਕਿਹਾ ਕਿ ਸਾਨੂੰ ਸੱਚ-ਸੱਚ ਦੱਸ, ਅਸਲ ਵਿੱਚ ਕਹਾਣੀ ਕੀ ਹੈ, ਅਸਲ ਵਿੱਚ ਗੱਲ ਕੀ ਹੈ। ਤਾਂ ਉਸ ਤੋਂ ਬਾਅਦ ਕਾਜੋਲ ਰਾਜ਼ ਉਗਲਦੀ ਹੈ ਤੇ ਜੋ ਕਹਾਣੀ ਦੱਸਦੀ ਹੈ ਉਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਦੱਸਦੀ ਹੈ ਕਿ ਮੇਰੀ ਇੱਕ ਸਹੇਲੀ ਸੀ ਤੇ ਮੈਂ ਉਸ ਦਾ ਵਿਆਹ ਆਪਣੇ ਭਰਾ ਨਾਲ ਕਰਵਾਉਣਾ ਚਾਹੁੰਦੀ ਸੀ। ਮੈਂ ਇਹ ਗੱਲ ਆਪਣੇ ਮਾਂ ਨਾਲ ਕੀਤੀ ਤੇ ਆਪਣੇ ਭਰਾ ਨਾਲ ਕੀਤੀ ਤਾਂ ਉਹ ਵਿਆਹ ਨੂੰ ਮੰਨ ਗਏ। ਦੋਨੇ ਪਰਿਵਾਰਾਂ ਦੀ ਸਹਿਮਤੀ ਹੋ ਗਈ ਤੇ ਮੇਰੀ ਸਹੇਲੀ ਦਾ ਵਿਆਹ ਮੇਰੇ ਭਰਾ ਦੇ ਨਾਲ ਹੋ ਗਿਆ। ਜਿਸ ਦਿਨ ਸੁਹਾਗ ਰਾਤ ਸੀ, ਉਸ ਦਿਨ ਇਹ ਕਾਜੋਲ ਆਪਣੇ ਭਰਾ ਦੇ ਆਪਣੀ ਘਰਵਾਲੀ ਦੇ ਕਮਰੇ 'ਚ ਜਾਣ ਤੋਂ ਪਹਿਲਾਂ ਹੀ ਉਸ ਦੇ ਕਮਰੇ 'ਚ ਦਾਖਲ ਹੋ ਜਾਂਦੀ ਹੈ ਤੇ ਉਸ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਇਸ ਦਾ ਭਰਾ ਉਸ ਨੂੰ ਦੇਖ ਲੈਂਦਾ ਹੈ ਤੇ ਉਸ ਦੀਆਂ ਅੱਖਾਂ ਫਟੀਆਂ ਰਹਿ ਜਾਂਦੀਆਂ ਕਿ ਇਹ ਮੈਂ ਕੀ ਦੇਖ ਰਿਹਾ, ਕਿਉਂਕਿ ਜੋ ਕਾਜੋਲ ਸੀ ਉਹ ਸਮਲਿੰਗੀ ਸੀ। ਹੁਣ ਇਹ ਗੱਲ ਭਰਾ ਆਪਣੀ ਮਾਂ ਨੂੰ ਦੱਸਦਾ ਹੈ ਕਿ ਐਦਾਂ ਐਦਾਂ ਕਰਕੇ ਮੈਂ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਿਆ। ਘਰ ਵਿੱਚ ਕਲੇਸ਼ ਵੀ ਹੁੰਦਾ ਹੈ ਤੇ ਕਾਜਲ ਨੂੰ ਕਿਹਾ ਜਾਂਦਾ ਕਿ ਅੱਗੇ ਤੋਂ ਜੇ ਤੁਸੀਂ ਐਦਾਂ ਦਾ ਕੁਝ ਕਰਦੀਆਂ ਦੇਖ ਲਈਆਂ ਤਾਂ ਤੁਸੀਂ ਆਪਣਾ ਪੜ੍ਹਿਆ ਵਿਚਾਰ ਲਿਓ। ਪਰ ਐਦਾਂ ਫੇਰ ਹੁੰਦਾ ਰਹਿੰਦਾ ਹੈ। ਇਸ ਗੱਲ ਦਾ ਇਹਨਾਂ ਉੱਪਰ ਕੋਈ ਅਸਰ ਨਹੀਂ ਹੁੰਦਾ। ਘਰ ਵਿੱਚ ਹੁਣ ਰੋਜ਼ਾਨਾ ਲੜਾਈ ਰਹਿੰਦੀ ਸੀ। ਇਸ ਗੱਲ ਤੋਂ ਦੁਖੀ ਹੋ ਕੇ ਕਾਜੋਲ ਦੀ ਭਰਜਾਈ ਘਰ ਛੱਡ ਕੇ ਚਲੀ ਜਾਂਦੀ ਹੈ। ਇਹਨਾਂ ਦਾ ਨਵੇੜਾ ਹੋ ਜਾਂਦਾ ਹੈ ਤੇ ਹੁਣ ਕਾਜਲ ਨੂੰ ਬੜਾ ਗੁੱਸਾ ਆਉਂਦਾ ਹੈ। ਪਰ ਥੋੜ੍ਹੇ ਸਮੇਂ ਬਾਅਦ ਇਸ ਦੇ ਭਰਾ ਰਾਹੁਲ ਦਾ ਦੂਸਰਾ ਵਿਆਹ ਹੋ ਜਾਂਦਾ ਹੈ ਤੇ ਹੁਣ ਕਾਜੋਲ ਦੀ ਦੂਜੀ ਭਰਜਾਈ ਘਰ ਵਿੱਚ ਆਉਂਦੀ ਹੈ, ਪਰ ਕਾਜੋਲ ਉਸ ਨਾਲ ਵੀ ਉੱਦਾਂ ਦੀਆਂ ਹਰਕਤਾਂ ਕਰਦੀ ਹੈ। ਇਹ ਗੱਲਾਂ ਦਾ ਇਸ ਦੇ ਭਰਾ ਤੇ ਮਾਂ ਨੂੰ ਜਦੋਂ ਪਤਾ ਲੱਗਦਾ, ਉਹ ਫੇਰ ਉਸ ਨੂੰ ਕਹਿੰਦੇ ਨੇ ਕਿ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ, ਪਰ ਕਾਜੋਲ ਨਹੀਂ ਹਟੀ। ਹੁਣ ਉਹ ਜੋ ਦੂਸਰੀ ਪਤਨੀ ਸੀ ਉਹ ਵੀ ਇਹਨਾਂ ਗੱਲਾਂ ਤੋਂ ਪਰੇਸ਼ਾਨ ਹੋ ਕੇ ਘਰ ਛੱਡ ਕੇ ਚਲੀ ਜਾਂਦੀ ਹੈ। ਪਰ ਕਾਜੋਲ ਦੇ ਮਨ ਦੇ ਵਿੱਚ ਆਪਣੀ ਮਾਂ ਤੇ ਆਪਣੇ ਭਰਾ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਪੈਦਾ ਹੋ ਜਾਂਦੀ ਹੈ ਤੇ ਕਾਜੋਲ ਨੇ ਸੋਚਿਆ ਕਿ ਮੈਂ ਇਹਨਾਂ ਨੂੰ ਜਿਉਂਦਾ ਨਹੀਂ ਛੱਡਾਂਗੀ, ਜੇ ਇਹ ਮਰਨਗੇ ਫੇਰ ਹੀ ਮੈਂ ਆਪਣੇ ਢੰਗ ਨਾਲ ਆਪਣੀ ਜ਼ਿੰਦਗੀ ਜਿਉਂ ਸਕਦੀ ਹਾਂ, ਨਹੀਂ ਤਾਂ ਇਹ ਮੇਰੇ ਉੱਤੇ ਐਦਾਂ ਹੀ ਬੰਦਸ਼ਾਂ ਲਾਉਣਗੇ। ਕਿਉਂਕਿ ਕਾਜੋਲ ਦਾ ਜਨਮ 1997 ਵਿੱਚ ਹੋਇਆ ਸੀ ਤੇ ਉਸ ਦਾ ਜੋ ਬਚਪਨ ਸੀ ਮੁੰਡਿਆਂ ਵਿੱਚ ਹੀ ਬੀਤਿਆ ਸੀ ਤੇ ਉਸ ਦਾ ਸਟਾਈਲ ਵੀ ਮੁੰਡਿਆਂ ਵਾਲਾ ਸੀ। ਉਹ ਹਮੇਸ਼ਾ ਮੁੰਡਿਆਂ ਵਾਲੇ ਕੱਪੜੇ ਪਾ ਕੇ ਰੱਖਦੀ।
ਕੁੜੀਆਂ ਦੇ ਵੱਲ ਤਾਂ ਉਹ ਸਿਰਫ ਜਿਵੇਂ ਮੁੰਡੇ ਦੇਖਦੇ ਆ ਉਦਾਂ ਹੀ ਦੇਖਦੀ ਸੀ, ਜ਼ਿਆਦਾ ਕੁੜੀਆਂ ਦੇ ਵਿੱਚ ਨਹੀਂ ਵਿਚਰਦੀ ਸੀ। ਕਾਜੋਲ ਨੇ Instagram ਉੱਤੇ ਆਪਣੀ ਇੱਕ ਆਈਡੀ ਵੀ ਬਣਾਈ ਹੋਈ ਸੀ, ਜਿਸ ਉੱਤੇ ਜੋ ਉਸਨੇ ਰੀਲਾਂ ਪਾਈਆਂ ਹੋਈਆਂ ਸੀ ਉਸ ਵਿੱਚ ਵੀ ਉਸਦੇ ਪੈਂਟ ਸ਼ਰਟ ਹੀ ਪਾਈ ਹੁੰਦੀ ਸੀ ਤੇ ਲਗਭਗ ਇਸ ਦੇ 1500 ਫਾਲੋਅਰ ਸੀ। ਇਹ ਮੋਬਾਈਲਾਂ ਦੀ ਦੁਕਾਨ ਉੱਤੇ ਕੰਮ ਕਰਨ ਵੀ ਲੱਗਦੀ ਹੈ। ਜਦੋਂ ਰਾਹੁਲ ਦਾ ਪਹਿਲਾ ਵਿਆਹ ਹੋਇਆ ਸੀ, ਜਾਣੀ ਕਾਜੋਲ ਦੀ ਸਹੇਲੀ ਨਾਲ, ਉਦੋਂ ਇਹ ਸਾਵਨ ਕੁਮਾਰੀ ਇਲਾਕੇ ਦੇ ਵਿੱਚ ਰਹਿੰਦੇ ਸੀ। ਪਰ ਉਸ ਤੋਂ ਬਾਅਦ ਜਦੋਂ ਰਾਹੁਲ ਦਾ ਦੂਸਰਾ ਵਿਆਹ ਹੋਇਆ, ਇਹ ਆਜ਼ਾਦ ਨਗਰ ਕਲੋਨੀ ਦੇ ਵਿੱਚ ਆ ਕੇ ਰਹਿਣ ਲੱਗ ਗਏ। ਹੁਣ ਕਾਜੋਲ ਸੋਚਦੀ ਹੈ ਕਿ ਇਹਨਾਂ ਨੂੰ ਰਸਤੇ ਦੇ ਵਿੱਚੋਂ ਕਿਸੇ ਨਾ ਕਿਸੇ ਢੰਗ ਨਾਲ ਹਟਾਇਆ ਜਾਵੇ, ਜਾਣੀ ਇਹਨਾਂ ਦਾ ਕਤਲ ਕਰ ਦਿੱਤਾ ਜਾਵੇ। ਤੇ ਹੁਣ ਇਸ ਨੂੰ ਜ਼ਰੂਰਤ ਸੀ ਆਪਣੇ ਨਾਲ ਕਿਸੇ ਸਾਥੀ ਦੀ ਜੋ ਇਸ ਕਤਲ ਨੂੰ ਅੰਜਾਮ ਦੇ ਸਕਦਾ ਸੀ। ਤੇ ਫਿਰ ਇਹ ਆਪਣੇ ਨਾਨਕਿਆਂ ਦਾ ਸਹਾਰਾ ਲੈਂਦੀ ਹੈ, ਕਿਉਂਕਿ ਇਸ ਦੀ ਨਾਨੀ ਜਿਸ ਦਾ ਨਾਂ ਫੂਲ ਕੁਮਾਰੀ ਸੀ, ਉਹ ਪਲਾਟ ਤੇ ਮਕਾਨ ਆਪਣੇ ਬੇਟਿਆਂ ਦੇ ਨਾਂ ਲਗਵਾਉਣ ਦੀ ਬਜਾਏ ਕਾਜੋਲ ਦੀ ਮਾਂ ਮੀਨਾ ਸੈਣੀ ਦੇ ਨਾਂ ਤੇ ਲਗਵਾ ਦਿੰਦੀ ਹੈ, ਜਿਸ ਕਰਕੇ ਮਾਮਿਆਂ ਦਾ ਜੋ ਆਪਣੀ ਮਾਂ ਨਾਲ ਸੀ ਉਹ ਵਤੀਰਾ ਚੰਗਾ ਨਹੀਂ ਸੀ। ਉਹ ਉਸ ਨੂੰ ਚੰਗਾ ਨਹੀਂ ਸਮਝਦੇ ਸੀ, ਉਹ ਉਸ ਨੂੰ ਨਫ਼ਰਤ ਕਰਦੇ ਸੀ ਕਿ ਇਸ ਨੇ ਪਲਾਟ ਤੇ ਮਕਾਨ ਆਪਣੀ ਬੇਟੀ ਦੇ ਨਾਂ ਲਗਵਾ ਦਿੱਤਾ। ਇੱਧਰ ਮੀਨਾ ਕੁਮਾਰੀ ਵੀ ਲਾਲਚੀ ਕਿਸਮ ਦੀ ਔਰਤ ਸੀ, ਜਿਸ ਨੇ ਆਪਣੀ ਮਾਂ ਵੱਲੋਂ ਨਾਂ ਕਰਵਾਏ ਹੋਏ ਪਲਾਟ ਤੇ ਮਕਾਨ ਨੂੰ ਆਪਣੇ ਭਰਾਵਾਂ ਨੂੰ ਨਹੀਂ ਦਿੱਤਾ। ਇਸ ਕਰਕੇ ਭਰਾ ਵੀ ਮੀਨਾ ਸੈਣੀ ਦੇ ਨਾਲ ਨਫ਼ਰਤ ਕਰਦੇ ਸੀ। ਭਰਾਵਾਂ ਦੇ ਲੜਕੇ, ਜਾਣੀ ਕਾਜੋਲ ਦੇ ਮਾਮੇ ਤੇ ਮਾਮਿਆਂ ਦੇ ਲੜਕੇ ਵੀ ਕਾਜੋਲ ਦੀ ਮਾਂ ਨਾਲ ਨਫ਼ਰਤ ਕਰਦੇ ਸੀ। ਇਹ ਗੱਲ ਦਾ ਕਾਜੋਲ ਨੂੰ ਪਤਾ ਸੀ। ਹੁਣ ਕਾਜੋਲ ਆਪਣੇ ਮਾਮਿਆਂ ਦੇ ਲੜਕੇ ਇਸ਼ਾਂਤ ਤੇ ਕ੍ਰਿਸ਼ ਇਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੀ ਹੈ। ਪਹਿਲਾਂ ਉਹ ਇਸ਼ਾਂਤ ਨਾਲ ਗੱਲ ਕਰਦੀ ਹੈ। ਇਸ਼ਾਂਤ ਨੂੰ ਦੱਸਦੀ ਹੈ ਕਿ ਮੇਰੇ ਦਿਮਾਗ ਦੇ ਵਿੱਚ ਇੱਕ ਪਲਾਨ ਹੈ, ਜੇ ਤੁਹਾਡੀ ਭੂਆ ਨੂੰ ਮਾਰ ਦਿੱਤਾ ਜਾਵੇ ਜਾਂ ਜੇ ਤੁਹਾਡੀ ਭੂਆ ਨੂੰ ਮਾਰ ਦਿੱਤਾ ਜਾਵੇ, ਜਾਣੀ ਮੇਰੀ ਮਾਂ ਨੂੰ ਮਾਰ ਦਿੱਤਾ ਜਾਵੇ, ਇੱਕ ਪਲਾਨ ਦੇ ਤਹਿਤ ਇਸ ਸਾਰੀ ਘਟਨਾ ਨੂੰ ਆਪਾਂ ਲੁੱਟ ਦੀ ਘਟਨਾ ਬਣਾ ਸਕਦੇ ਹਾਂ। ਇਸ਼ਾਂਤ ਨਾਲ ਜਦੋਂ ਕਾਜੋਲ ਨੇ ਗੱਲ ਕੀਤੀ ਤਾਂ ਇਸ਼ਾਂਤ ਵੀ ਚਾਹੁੰਦਾ ਸੀ ਕਿ ਸਾਡੀ ਭੂਆ ਨੂੰ ਮਾਰ ਦਿੱਤਾ ਜਾਣਾ ਚਾਹੀਦਾ ਤਾਂ ਜੋ ਸਾਡੇ ਕੋਲ ਪਲਾਟ ਤੇ ਮਕਾਨ ਆ ਜਾਵੇ। ਹੁਣ ਇਸ਼ਾਂਤ ਕਾਜੋਲ ਨੂੰ ਕਹਿੰਦਾ ਕਿ ਇਹ ਕੰਮ ਮੈਂ ਤਾਂ ਨਹੀਂ ਕਰ ਸਕਦਾ, ਪਰ ਕ੍ਰਿਸ਼ ਕਰ ਸਕਦਾ। ਹੁਣ ਕ੍ਰਿਸ਼ ਨਾਲ ਗੱਲ ਹੁੰਦੀ ਹੈ। ਕ੍ਰਿਸ਼ ਨੂੰ ਕਿਹਾ ਜਾਂਦਾ, ਲਾਲਚ ਦਿੱਤਾ ਜਾਂਦਾ ਕਿ ਜੇ ਤੂੰ ਇਹ ਕੰਮ ਕਰ ਦੇਵੇਂਗਾ, ਭੂਆ ਨੂੰ ਮਾਰ ਦੇਵੇਂਗਾ, ਤਾਂ ਤੈਨੂੰ 50,000 ਰੁਪਇਆ ਤੇ ਇੱਕ ਪਲਾਟ ਦਿੱਤਾ ਜਾਊਗਾ। ਕ੍ਰਿਸ਼ ਮੰਨ ਜਾਂਦਾ ਹੈ। ਤਾਂ 23 ਜੂਨ 2024 ਦੇ ਤਕਰੀਬਨ 10 ਵਜੇ ਇਹ ਆਪਣੇ ਚਿਹਰੇ ਤੇ ਨਕਾਬ ਚਾੜ੍ਹ ਕੇ ਇਸ ਕਾਜੋਲ ਦੇ ਘਰ ਦਾਖਲ ਹੁੰਦਾ, ਜਾਣੀ ਆਪਣੀ ਭੂਆ ਦੇ ਘਰ ਦਾਖਲ ਹੁੰਦਾ ਤੇ ਇਹ ਜਾਣਸਾਰ ਹੀ ਭੂਆ ਦੇ ਸਿਰ ਵਿੱਚ ਰੌੜ ਮਾਰਦਾ ਹੈ। ਉਸ ਤੋਂ ਬਾਅਦ ਉਹ ਜ਼ਖਮੀ ਹੋ ਜਾਂਦੀ ਹੈ, ਹੇਠਾਂ ਡਿੱਗ ਪੈਂਦੀ ਹੈ, ਤਾਂ ਇਹ ਕਾਜੋਲ ਤੇ ਕ੍ਰਿਸ਼ ਉਸ ਦਾ ਗਲ ਦੱਬ ਦਿੰਦੇ ਨੇ, ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਇਸ ਮੌਕੇ ਤੇ ਹੀ ਰਾਹੁਲ ਆ ਜਾਂਦਾ ਹੈ ਤੇ ਫਿਰ ਰਾਹੁਲ ਦੇ ਵੀ ਇਦਾਂ ਹੀ ਰਾੜ ਮਾਰੀ ਜਾਂਦੀ ਹੈ ਤੇ ਉਸ ਦਾ ਵੀ ਗਲ ਘੁੱਟ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਘਰ ਦਾ ਸਮਾਨ ਖੰਡਿਆਉਂਦੇ ਨੇ ਤੇ ਜੋ 14 ਲੱਖ ਦੇ ਗਹਿਣੇ ਸੀ ਉਹ ਚੱਕ ਕੇ ਕਾਜੋਲ ਆਪਣੀ ਸਕੂਟੀ ਦੀ ਡਿੱਗੀ ਵਿੱਚ ਰੱਖ ਲੈਂਦੀ ਹੈ। ਜਾਣੀ ਇਦਾਂ ਦਾ ਮਾਹੌਲ ਬਣਾਇਆ ਜਾਂਦਾ ਕਿ ਇਹ ਸਾਰਾ ਕੁਝ ਲੁੱਟ ਦੇ ਕਾਰਨ ਹੋਇਆ, ਇਹ ਦੋਨੋਂ ਕਤਲ ਲੁੱਟ ਦੇ ਕਾਰਨ ਹੋਏ ਨੇ। CCTV ਕੈਮਰੇ ਨੂੰ ਬੰਦ ਕਰ ਦਿੱਤਾ ਜਾਂਦਾ, ਪਰ ਆਸੇ-ਪਾਸੇ ਜੋ ਗੁਆਂਢ ਦੇ ਕੈਮਰੇ ਸੀ ਉਹਨਾਂ ਨੂੰ ਤਾਂ ਕਿਵੇਂ ਕੋਈ ਬੰਦ ਕਰ ਸਕਦਾ। ਪਰ ਜਦੋਂ ਇਹਨਾਂ ਨੇ ਘਰ ਦੇ CCTV ਕੈਮਰੇ ਬੰਦ ਕੀਤੇ ਤਾਂ ਉਹਨਾਂ ਵਿੱਚ ਵੀ ਬੰਦ ਕਰਨ ਵਾਲਾ ਆ ਗਿਆ ਸੀ ਤੇ ਸਾਰਾ ਕੇਸ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਸੀ। ਇਹ ਕੇਸ ਦਾ ਖੁਲਾਸਾ, ਇਸ ਘਟਨਾ ਦਾ ਸਾਰਾ ਖੁਲਾਸਾ ਪੁਲਿਸ ਨੇ 26 ਜੂਨ, ਜਾਣੀ ਇਹ ਘਟਨਾ ਤੋਂ 3 ਦਿਨ ਬਾਅਦ 26 ਜੂਨ 2024 ਨੂੰ ਜਦੋਂ ਲੋਕਾਂ ਦੇ ਸਾਹਮਣੇ ਕੀਤਾ ਤਾਂ ਲੋਕਾਂ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ ਕਿ ਐਦਾਂ ਵੀ ਕੋਈ ਧੀ ਆਪਣੀ ਮਾਂ ਦਾ ਤੇ ਆਪਣੇ ਭਰਾ ਦਾ ਕਤਲ ਕਰਵਾ ਸਕਦੀ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਕਿ ਕਿਵੇਂ ਛੋਟੀਆਂ-ਛੋਟੀਆਂ ਗੱਲਾਂ ਵੱਡੀਆਂ ਬਣ ਜਾਂਦੀਆਂ ਨੇ ਤੇ ਇਹ ਇੰਨਾ ਭਿਆਨਕ ਰੂਪ ਲੈ ਲੈਂਦੀਆਂ ਕਿ ਫਿਰ ਬੰਦਾ ਕਿਸੇ ਦਾ ਕਤਲ ਕਰਨ ਤੋਂ ਵੀ ਪਿੱਛੇ ਨਹੀਂ ਹਟਦਾ। ਸੋ ਤੁਹਾਡੇ ਸਾਰੀ ਘਟਨਾਕ੍ਰਮ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।